ਅਮਿਤ ਨਾਮ ਦਾ ਬੰਦਾ ਆਇਆ ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ 4 ਲੱਖ ਰੁਪਇਆ ਕਿਸ ਰਿਸ਼ਤੇਦਾਰ ਤੋਂ ਲੈ ਕੇ ਆਇਆ ਉਹ ਮੇਰੇ ਤੋਂ ਖੋ ਕਰ ਲਿਆ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸ ਐਚ ਓ ਸਾਹਿਬ ਇੱਕਦਮ ਆਪ ਬਾਹਰ ਨਿਕਲੇ ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤਾਂ ਇਹ ਪਤਾ ਇਹ ਚੱਲਿਆ ਕਿ ਇਹ ਬੰਦਾ 2 ਲੱਖ ਦਾ ਕਰਜ਼ਾਈ ਹੈ ਇਹਨੂੰ ਇੱਕ 골ਡਨ ਚਾਂਸ ਲੱਗਿਆ ਵੀ ਮੇਰੇ ਹੱਥ ਚ 4 ਲੱਖ ਰੁਪਇਆ ਹੈਗਾ ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਐ ਖੋ ਹੋ ਗਈ ਜਦੋਂ ਕਿ ਇਹਦੇ ਆਪਦੇ ਮਨ ਦੇ ਵਿੱਚ ਜਿਹੜੀ ਐ ਠੱਗੀ ਜਾਂ ਚੀਟ ਕਰਨ ਦੀ ਮਨਸ਼ਾ ਸੀਗੀ ਕੱਲ ਥਾਣਾ ਕਤਵਾਲੀ ਵਿੱਚ ਇੱਕ ਬੰਦਾ ਹਮਿਤ ਨਾਮ ਦਾ ਬੰਦਾ ਆਇਆ ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ 4 ਲੱਖ ਰੁਪਇਆ ਕਿਸ ਰਿਸ਼ਤੇਦਾਰ ਤੋਂ ਲੈ ਕੇ ਆਇਆ ਉਹ ਮੇਰੇ ਤੋਂ ਖੋ ਕਰ ਲਿਆ ਗਿਆ ਸਨੇਚ ਕਰ ਲਿਆ ਗਿਆ ਤੇ ਮੇਰੇ ਤੇ ਚਾਕੂ ਨਾਲ ਦੇ ਨਾਲ ਹਮਰਾ ਕੀਤਾ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸ ਐਚ ਓ ਸਾਹਿਬ ਇਕਦਮ ਆਪ ਬਾਹਰ ਨਿਕਲੇ ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤੇ ਪਤਾ ਇਹ ਚੱਲਿਆ ਕਿ ਇਹ ਬੰਦਾ 2 ਲੱਖ ਦਾ ਕਰਜ਼ਾਈ ਹੈ ਇਹਨੂੰ ਇੱਕ 골ਡਨ ਚਾਂਸ ਲੱਗਿਆ ਵੀ ਮੇਰੇ ਹੱਥ 'ਚ 4 ਲੱਖ ਰੁਪਏ ਹੈਗਾ ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਐ ਖੋਹ ਹੋ ਗਈ ਜਦੋਂ ਕਿ ਇਹਦੇ ਆਪ ਦੇ ਮਨ ਦੇ ਵਿੱਚ ਜਿਹੜੀ ਹੈ ਠੱਗੀ ਜਾਂ ਚੀਟ ਕਰਨ ਦੀ ਮਨਸ਼ਾ ਸੀਗੀ ਇਹ ਨਾਲ ਦੇ ਨਾਲ ਐਸਐਚਓ ਸਾਹਿਬ ਵੱਲੋਂ ਇਹ ਮਾਮਲਾ ਡੀਐਸਪੀ ਸਾਹਿਬ ਦੇ ਮੇਰੇ ਤੇ ਸਾਡੇ ਐਸਐਸਪੀ ਸਾਹਿਬ ਵਰਨ ਸ਼ਰਮਾ ਸਰ ਦੇ ਧਿਆਨ 'ਚ ਲਿਆਂਦਾ ਗਿਆ ਔਰ ਇਸ ਬੰਦੇ ਦੀ ਜਦੋਂ thoroughly ਪੁੱਛਗਿੱਛ ਕੀਤੀ ਤਾਂ ਇਹ ਗੱਲ ਅਨਕਲੋਜ਼ ਹੋ ਗਈ ਕਿ ਇਸ ਬੰਦੇ ਨੇ ਆਪ ਹੀ ਕੀਤਾ ਇਸ ਕਰਕੇ ਇਹ ਬੰਦਾ ਅਰੈਸਟ ਕਰ ਲਿਆ ਗਿਆ ਇਹਦੇ ਦੇ ਮਕਦਮਾ ਦੇ ਦਿੱਤਾ ਗਿਆ 217 ਤੇ 240 bns to mislead to conceal the facts from the police ਤੇ ਉਹਦੇ ਬਾਅਦ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੋਂ ਫਿਰ ਜਿਹੜੇ ਪੈਸੇ ਵੀ ਰਿਕਵਰ ਕਰ ਲਏ ਗਏ ਤਾਂ ਅੱਜ ਇਹਦਾ ਰਿਸ਼ਤੇਦਾਰ ਜਿੱਦ ਜਿੱਜੇ ਤੋਂ ਲੈ ਕੇ ਆਇਆ ਸੀ ਜਿੱਜੇ ਤੋਂ ਲੈ ਕੇ ਜੀ ਕਿੱਥੋਂ ਆ ਰਹਿਣਾ ਲਾਸਟ ਇਹ ਬੰਦਾ ਦੇਖੋ ਹਮੇ ਤੋਂ ਜੁਝਾਰ ਨਗਰ ਦਾ ਰਹਿਣ ਵਾਲਾ ਪਟਿਆਲੇ ਦਾ ਮੈਂ ਅੱਜ ਦੀ ਪ੍ਰੈਸ ਕਾਨਫਰੈਂਸ ਦਾ ਮਤਲਬ ਇਹ ਹੈ ਕਿ ਜਿਹੜਾ ਝੂਠੀਆਂ ਇਨਫੋਰਮੇਸ਼ਨਸ ਦੇ ਕੇ ਔਰ ਸੋਸ਼ਲ ਮੀਡੀਆ ਤੇ ਮਲਟੀਪਲ ਚੀਜ਼ਾਂ ਵਾਇਰਲ ਕਰਦੇ ਨੇ ਤਾਂ ਹੁਣ ਪਹਿਲਾਂ ਪੁਲਿਸ ਇਦਾਂ ਦੇ ਐਕਸ਼ਨ ਨਹੀਂ ਲੈਂਦੀ ਸੀ ਬਟ ਅਸੀਂ ਹੁਣ ਤੁਹਾਡੇ ਸਾਹਮਣੇ ਬੜਾ ਕਲੀਅਰ ਤੇ ਕ੍ਰਿਸਪ ਦੱਸਦੇ ਆ ਕਿ ਜੇ ਕੋਈ ਚੀਜ਼ ਝੂਠੀ ਤੇ ਮਿਸਲੀਡ ਲੀਡ ਕਰਨ ਵਾਲੇ ਫੈਕਟਸ ਹੋਏ ਤਾਂ ਉਸ ਬੰਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਇਹ ਤਾਂ ਐਸਐਚਓ ਸਾਹਿਬ ਨੇ ਵਿਦਨ 2-3 ਘੰਟਿਆਂ ਦੇ ਸਾਰਾ ਮਾਮਲਾ ਕਰੈਕ ਕਰਕੇ ਔਰ ਆਪਾਂ ਲੀਗਲੀ ਕਾਰਵਾਈ ਵੀ ਕਰਤੀ। ਇਸੇ ਤਰ੍ਹਾਂ ਕੱਲ ਟ੍ਰਿਪੜੀ ਦੀ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਤੁਸੀਂ ਦੇਖੀ ਐ। ਕਿੱਕ ਲੜਕਾ ਲੜਕੀ ਆਂਦੇ ਨੇ ਇੱਕ ਸ਼ਾਪ ਚੋਂ ਪੈਸੇ ਲੈ ਜਾਂਦੇ ਨੇ ਤਾਂ ਉਹ ਕੇਸ ਵੀ ਵਿਦਨ ਫਿਊ ਆਰਸ ਸਪਰੇਸ ਕਰ ਲਿਆ ਗਿਆ। ਉਹਦੇ ਵਿੱਚ ਫੈਕਟ ਸੇ ਨੇ ਕਿ ਓਨਰ ਨੇ ਅੱਗੋਂ ਖੋਲੀ ਦੁਕਾਨ ਵਧਾ ਲਈ। ਜਦੋਂ ਖੋਲ ਲਈ ਦੁਕਾਨ ਇੱਕ ਕਰੀ ਉਦੋਂ ਬਾਅਦ ਆਰਾਮ ਨਾ ਤੋਂ ਪੁਰਾ ਗਰਮੀ ਦੇ ਹੋਣ ਕਰਕੇ ਆ ਪਿੱਛੇ ਚਲਾ ਗਿਆ। ਔਰ ਉਹਨੂੰ ਬਿਲਕੁਲ ਖੁੱਲੀ ਛੱਡ ਗਿਆ ਉੱਥੇ। ਪਰ ਜਦੋਂ ਸਾਡੇ ਐਫਰਟਸ ਕੀਤੇ ਤਾਂ ਉਹ ਮੁੰਡਾ ਕੁੜੀ ਵੀ ਫੜੇ ਗਏ ਜਿਹੜੇ ਪੈਸੇ ਉਥੋਂ ਕਈ ਉਹ ਬਰਬੰਦ ਵੀ ਹੋ ਗਏ ਤਾਂ ਤੁਹਾਡੇ ਮਮਾ ਦੇ ਮਾਧਿਅਮ ਨਾਲ ਮੈਂ ਕਹਿਣਾ ਕਿ ਅਸੀਂ ਮੰਨਦੇ ਹਾਂ ਵੀ ਗਰਮੀ ਦਾ ਟਾਈਮ ਹੈ ਔਰ ਹਰ ਬੰਦੇ ਨੂੰ ਬਟ ਉਦੋਂ ਆਪਦੀ ਚੀਜ਼ ਨੂੰ ਸਿਕਿਉਰ ਤੇ ਲੌਕ ਕਰਕੇ ਜਾਣ ਐ ਓਪਨ ਨਾ ਛੱਡ ਕੇ ਜਾਣ ਤਾਂ ਜੋ ਹਰ ਰਾਹੀਰ ਦਾ ਜਾਂਦੇ ਜਾਂਦੇ ਦਾ ਵੀ ਮਨ ਕਰ ਜੇ ਕਿ ਮੈਂ ਕੋਈ ਚੀਜ਼ ਇੱਥੋਂ ਚੱਕ ਲਾਂ ਸਰ ਇਹ ਕਿੰਨੀ ਅਮਾਉਂਟ ਸੀ ਕਿ ਤੇ ਇਹ ਕਿੱਥੇ ਰੱਖ ਕੇ ਆਇਆ ਸੀਗਾ ਤੁਸੀਂ ਸਰ ਇਹ ਨਾ 4 ਲੱਖ ਰੁਪਏ ਜਿਹੜੇ ਆ ਪਏ ਨੇ ਆਪਣੇ ਕੋਲ ਤੇ ਸਾਰੇ ਦੇ ਸਾਰੇ ਰਿਕਵਰ ਹੋ ਗਏ ਨੇ ਜਿਵੇਂ ਇਹਨਾਂ ਨੂੰ ਨਿਸ਼ਾਨਦੇਹੀ ਦੀ ਪਤਾ ਲੱਗੀ ਐ ਐਸ ਜੇ ਆਪਣਾ ਇਹ ਦਾ ਦੀਪਕ ਮੁਰਗੀ ਕਰਦਾ ਆਇਆ ਸੀ ਕਿ ਕਿ ਮੈਂ ਵਿਆਦੀ ਚੱਕੀ ਆ ਤਾਂ ਤੇ ਤੁਮੇ ਸ਼ਾਮਿਲ ਦੇ ਦੂੰ ਅੱਛਾ ਉਹਦੇ ਕਰ ਉਹ ਦੀਪਕ ਸਰੇ ਸਤੇ ਕੋਈ ਹੋਰ ਵੀ ਕ੍ਰਿਮੀਨਲ ਹੈ ਨਹੀਂ ਕੋਈ ਇਨਵੋਲਵਮੈਂਟ ਹੈ ਤਨਾ ਕੋਈ ਕੋਈ ਉਸਾਰਤ ਦੀ ਇਨਵੋਲਵਮੈਂਟ ਨਹੀਂ ਜਾਂ ਦੋਸਤੀ ਵੀ ਇਨਵੋਲਵਮੈਂਟ ਨਹੀਂ ਇਸ ਇਕੱਲੇ ਦਾ ਇਹੀ ਇਹਦੇ ਤੇ ਕਰਜ਼ਾ ਸੀ ਜੀ 2.5 ਲੱਖ ਦਾ ਤੇ ਉਹਦੇ ਸਿਲਸਿਲੇ ਜਿੰਨੇ ਫਿਰ ਕਦੇ ਨਹੀਂ ਸਾਰੀ ਗੱਲਾਂ ਦਾ ਪਲਾਨ ਸੀ ਇਹ ਸਾਰਾ ਬਿਲਕੁਲ ਜਿਵੇਂ ਇਹ ਉਹਦੇ ਹੱਥ ਚੋਂ ਸੰਡੂ ਦੇ 4 ਲੱਖ ਰੁਪਏ ਆਏ ਇਰੇ ਦਿਮਾਗ ਚ ਆਪਣਾ ਜਿਹੜਾ ਕਰਜ਼ਾ ਜਿਹੜਾ ਲਿਆ ਸੀ ਉਹ ਲਾਣ ਦਾ ਪ੍ਰੋਗਰਾਮ ਚੱਲ ਪਿਆ ਔਰ ਇਹਨੇ ਸੋਚਿਆ ਵੀ ਮੈਂ ਜਾ ਕੇ ਫੈਕਟਸ ਦੱਸਾਂਗਾ ਮਿਸ ਗ੍ਰੀਡ ਕਰਕੇ ਤੇ ਮੇਰੀ ਗੱਲ ਮੰਨ ਲਈ ਜਾਊਗੀ ਪਰ ਜਦੋਂ ਕ੍ਰਾਸ ਚੈੱਕ ਕੀਤਾ ਤੇ ਆ ਚੀਜ਼ ਸਾਹਮਣੇ ਆ ਗਈ ਸਰ ਇਹ ਕਿੰਨੀ ਦੇਰ ਦੇ ਵਿੱਚ ਇਹ ਮਸਲਾ ਲੱਭਿਆ ਸਰ ਇਹ ਤੁਸੀਂ ਮਨੋਵਿਦਨ 3 ਆਰਸ ਦੇ ਸਾਰੀ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਹੋ ਗਈ ਸੀ ਵੀ ਕੋਈ ਖੋਜ ਜਾਂਦਾ ਦੀ ਵਾਰਦਾਤ ਨਹੀਂ ਹੋਈ ਨਾ ਕੋਈ ਚਾਕੂ ਬਾਜੀ ਹੋਈ ਹੈ ਸਿੰਪਲ ਇਸ ਬੰਦੇ ਨੇ ਆਪ ਹੀ ਸੈਲਫ ਇਨਫਲिक्ट ਕੀਤਾ ਔਰ ਆ ਸਾਰੀ ਜਿਹੜੇ ਪੈਸੇ ਨੇ ਇਹਨੇ ਆਪਣੇ ਦੋਸਤ ਕੋਲ ਰੱਖੇ ਹੋਏ ਨੇ ਠੀਕ ਹੈ ਸਰ ਇੱਕ ਪਟਿਆ ਲੈ ਕੇ ਵੀ ਤੁਸੀਂ ਕੁਝ ਕਰਨ ਜਾ ਰਹੇ ਸਰ ਸਸੀਂ ਪੀਸੀਆਰ ਕਿਉਂਕਿ ਅ ਪ੍ਰੈਜ਼ੈਂਸ ਆਫ ਫੋਰ ਹਮੇਸ਼ਾ ਪਬਲਿਕ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਦਿੰਦੀ ਹੈ ਇਸੇ ਕਰਕੇ ਪੀਸੀਆਰ ਸਰ ਜਿਹੜੀਆਂ ਕੀ ਆ ਗੱਡੀਆਂ ਖੜੀਆਂ ਨੇ ਟਵੇਰਾ ਇਹਨਾਂ ਨੂੰ ਵੀ ਅਸੀਂ ਦੁਆਰਾ ਕਿੱਥੇ ਕਿੱਥੇ ਸਟੇਸ਼ਨਸ ਹੋਣੀਆਂ ਚਾਹੀਦੀਆਂ ਨੇ ਇਹਨਾਂ ਦੀ ਮੈਨਪਾਵਰ ਨੂੰ ਆਡਿਟ ਕੀਤਾ ਜਾ ਰਿਹਾ ਰੈਂਡਮ ਨਾਕਾਸ ਜਿਹੜੇ ਨੇ ਉਹ ਲੱਗ ਰਹੇ ਨੇ ਜਿਵੇਂ ਤੁਸੀਂ ਦੱਸਿਆ ਕਿ ਪਿੱਛੇ ਜੇ ਕਾਫੀ ਚੀਜ਼ਾਂ ਔਰ ਕਈ ਕਾਫੀ ਤਰ੍ਹਾਂ ਦੀਆਂ ਵਿਜ਼ਿਟਸ ਰਹੀਆਂ ਕਾਫੀ ਤਰ੍ਹਾਂ ਦੀਆਂ ਲੋਰਨ ਆਰਡਰ ਸਿਚੁਏਸ਼ਨਸ ਰਹੀਆਂ ਤਾਂ ਤੁਸੀਂ ਅੱਜ ਸ਼ਾਮ ਤੋਂ ਇਹਦਾ ਇੰਪੈਕਟ ਦੇਖ ਲੋਗੇ